ਮਤਲਬ ਜੀ, ਅ, ਪਿੰਕੀ ਧਾਲੀਵਾਲ ਜਿਸ ਹਿਸਾਬ ਨਾਲ ਅਰੈਸਟ ਹੋਏ, ਫਿਰ ਤੁਸੀਂ ਹੈਬੀਅਸ ਕਾਰਪਸ ਫਾਈਲ ਕੀਤੀ, ਹੁਣ ਥਾਣੇ ਬੈਠੇ ਨੇ ਮਟੌਰ, ਕੀ ਪੂਰਾ ਪ੍ਰੋਸੈਸ ਹੈ, ਕੀ ਦਲੀਲਾਂ ਸੀਗੀ ਔਰ ਕਿਆ ਥਾਣੇ ਤੋਂ ਰਿਲੀਜ਼ ਹੋਣੇ?
ਜੀ, ਮਾਨਯੋਗ ਹਾਈ ਕੋਰਟ ਦੇ ਆਰਡਰਾਂ ਦੇ ਤਹਿਤ ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਡਿਟੇਨਿਊ ਪੁਸ਼ਪਿੰਦਰਪਾਲ ਸਿੰਘ ਧਾਲੀਵਾਲ, ਪਿੰਕੀ ਧਾਲੀਵਾਲ ਹਜੇ ਥਾਣੇ 'ਚ ਹੈ, ਜੋ ਅਸੀਂ ਕੱਲ੍ਹ ਕਨਫਰਮ ਕੀਤੀ ਹੈ ਅਤੇ ਥਾਣੇ ਤੋਂ ਹੀ ਰਿਲੀਜ਼ ਕਰਨ ਦੇ ਆਰਡਰ ਹੋਏ।
ਜੀ, ਅ, ਤੁਸੀਂ ਦਲੀਲਾਂ ਕੀ ਦਿੱਤੀਆਂ, ਕਿਉਂਕਿ ਹੈਬੀਅਸ ਕਾਰਪਸ ਨੌ ਤਰੀਕ ਨੂੰ ਫਾਈਲ ਕੀਤੀ ਸੀ ਸ਼ਾਇਦ?
ਜੀ, ਹੇਬੀਅਸ ਅੱਠ ਤਰੀਕ ਨੂੰ ਫਾਈਲ ਹੋਈ ਸੀ, ਜਦੋਂ ਵਾਰੰਟ ਅਫਸਰ ਮਾਨਯੋਗ ਹਾਈ ਕੋਰਟ ਨੇ ਅਪੁਆਇੰਟ ਕੀਤੇ ਸੀ।
ਅੱਠ ਤਰੀਕ ਨੂੰ। ਤੇ ਹੁਣ ਥਾਣੇ ਤੋਂ ਛੱਡਿਆ ਜਾਏਗਾ?
ਥਾਣੇ ਤੋਂ ਛੱਡਿਆ ਜਾਊਗਾ ਜੀ।
ਕਦੋਂ ਕੁ ਤੱਕ ਰਿਹਾਈ ਹੋਊ?
ਹਾਂਜੀ।
ਕਦੋਂ ਕੁ ਤੱਕ ਰਿਹਾਈ? ਕਿੰਨਾ ਕੁ ਸਮਾਂ ਹੋਰ ਲੱਗ ਜੂਗਾ ਫਿਰ?
ਜੀ, ਉਹ ਹਾਈ ਕੋਰਟ ਦੇ ਆਰਡਰ ਹੋ ਗਏ ਨੇ ਜੀ, ਹੁਣ ਕਾਗਜ਼ੀ ਕਾਰਵਾਈ ਕਰ ਰਹੇ ਨੇ ਅਫਸਰ, ਉਹ ਜਿਵੇਂ ਖਤਮ ਹੋਊਗੀ ਨਾਲ ਦੇ ਨਾਲ ਛੱਡਣਾ ਛੱਡਣ।
ਅੱਠ ਸੈਕਸ਼ਨ ਲੱਗੇ ਸੀਗੇ ਧੋਖਾਧੜੀ ਦੇ ਵੱਖ ਵੱਖਰੇ ਹੋਰ ਇੰਸਟੀਟਿਊਸ਼ਨ ਵਾਲੇ ਵੀ, ਉਹ ਉਹਨਾਂ ਨੂੰ ਕਿਵੇਂ ਦੇਖਿਆ ਗਿਆ ਕਿ ਇਹ ਕਿਸ ਤਰੀਕੇ ਨਾਲ ਲਾਏ ਗਏ ਨੇ? ਇੱਕ ਪੱਖ ਸੁਣ ਕੇ ਜਿਹੜੀਆਂ ਅ, ਅ, ਲਗਾ ਦਿੱਤੀ ਗਈਆਂ ਨੇ ਧਾਰਾਵਾਂ।
ਜੀ, ਸੈਕਸ਼ਨ ਤਾਂ ਕਾਫੀ ਲੱਗੇ ਹੋਏ ਨੇ, ਬਟ ਗੱਲ ਇਹ ਆ, ਅਸੀਂ ਹਾਈ ਕੋਰਟ ਦੇ ਵਿੱਚ ਸਿਰਫ ਆਪਣੀ ਕਸਟਡੀ ਦੇ ਬੇਸ 'ਤੇ ਆਰਗਿਊ ਕੀਤਾ ਸੀ ਕਿ ਇੱਕ ਪ੍ਰੋਸੀਜਰ ਹੁੰਦਾ, ਉਹ ਪ੍ਰੋਸੀਜਰ ਦੇ ਤਹਿਤ ਅਸੀਂ ਇੱਕ ਹੇਬੀਅਸ ਫਾਈਲ ਕੀਤੀ ਸੀ। ਅਸੀਂ ਆਪਣਾ ਪੱਖ ਰੱਖਿਆ ਸੀ, ਸਰਕਾਰ ਨੇ ਆਪਣਾ ਪੱਖ ਰੱਖਿਆ ਸੀ। ਹਜੇ ਉਹਦੇ ਉੱਤੇ ਡਿਟੇਲ ਇਨਕੁਆਇਰੀ ਹੋਣੀ ਹੈ। ਇੱਕ ਵਾਰੰਟ ਅਫਸਰ ਅਪੁਆਇੰਟ ਹੋਈ ਸੀ, ਵਾਰੰਟ ਅਫਸਰ ਦੀ ਹਜੇ ਰਿਪੋਰਟ ਆਉਣੀ ਹੈ ਸਾਡੇ ਕੋਲ। ਮਾਨ ਮਾਨਯੋਗ ਹਾਈ ਕੋਰਟ ਕੋਲ ਰਿਪੋਰਟ ਪਹੁੰਚ ਚੁੱਕੀ ਹੈ। ਜਦੋਂ ਸਾਨੂੰ ਕਾਪੀ ਮਿਲੂਗੀ, ਅਸੀਂ ਉਹ ਪੜ੍ਹਾਂਗੇ, ਤਾਂ ਹੀ ਅਸੀਂ ਤੁਹਾਨੂੰ ਅੱਗੇ ਦੱਸ ਪਾਵਾਂਗੇ ਕਿ ਉਹਦੇ ਵਿੱਚ ਕੀ ਲਿਖਿਆ ਸੀ।
ਤੁਹਾਨੂੰ ਇਹ ਖਦਸ਼ਾ ਨਹੀਂ ਕਿ ਇਸ ਤੋਂ ਬਾਅਦ ਫਿਰ ਅੱਗੇ ਹੋਰ ਨਵੇਂ ਪਰਚੇ ਦੇ ਵਿੱਚ ਨਾਮ ਆ ਸਕਦਾ, ਜਿਸ ਤਰੀਕੇ ਨਾਲ ਇਹਨਾਂ ਦੇ ਖਿਲਾਫ ਸ਼ਿਕਾਇਤਾਂ ਹੋ ਰਹੀਆਂ ਨੇ, ਜਿਵੇਂ ਕਾਕਾ ਸਿੰਘ ਉਹਨੇ ਸ਼ਿਕਾਇਤ ਦਿੱਤੀ, ਸ਼੍ਰੀ ਬਰਾੜ ਨੇ ਦਿੱਤੀ ਹੈ, ਖਦਸ਼ਾ ਤੁਹਾਨੂੰ ਕਿ ਗ੍ਰਿਫਤਾਰੀ ਫਿਰ ਹੋ ਸਕਦੀ ਹੈ, ਨਹੀਂ ਛੱਡਿਆ ਜਾ ਸਕਦਾ?
ਜੀ, ਦਰਖਾਸਤ ਦੇਣਾ ਹਰ ਇੱਕ ਦਾ ਕਾਨੂੰਨੀ ਹੱਕ ਹੈ, ਕੋਈ ਵੀ ਦਰਖਾਸਤ ਦੇ ਸਕਦਾ, ਬਟ ਸਾਡਾ ਅਸੀਂ ਕਿਸੇ ਦੇ ਨਾਲ ਲੜਨਾ ਨਹੀਂ ਚਾਹੁੰਦੇ। ਸਾਡਾ ਇਹੀ ਹੈ ਕਿ ਸਾਡੀ ਪੰਜਾਬੀ ਮਿਊਜ਼ਿਕ ਇੰਡਸਟਰੀ ਹੈ ਜਿਹੜੀ, ਉਹ ਬਹੁਤ ਛੋਟੀ ਜਿਹੀ ਕੁਛ ਬੰਦਿਆਂ ਦੇ ਨਾਲ ਹੈ, ਬਟ ਇਹ ਛੋਟੀ ਜਿਹੀ ਇੰਡਸਟਰੀ ਪੂਰੇ ਵਰਲਡ ਦੇ ਵਿੱਚ ਸਭ ਤੋਂ ਜ਼ਿਆਦਾ ਡੋਮੀਨੇਟਿੰਗ ਹੈ।
ਹੂੰ ਹੂੰ
ਅਸੀਂ ਨਹੀਂ ਚਾਹੁੰਦੇ ਕੋਈ ਵੀ ਪ੍ਰੋਡਿਊਸਰ, ਕੋਈ ਵੀ ਆਰਟਿਸਟ, ਕੋਈ ਵੀ ਕੰਪਨੀ ਇੱਕ ਦੂਜੇ ਦੇ ਨਾਲ ਲੜੇ। ਸਾਡਾ ਮੈਸੇਜ ਕਲੀਅਰ ਹੈ ਕਿ ਅਸੀਂ ਕਿਸੇ ਦੇ ਨਾਲ ਲੜਨਾ ਨਹੀਂ ਚਾਹੁੰਦੇ। ਇੱਕ ਪ੍ਰੋਡਿਊਸਰ ਆਪਣਾ ਕੰਮ ਕਰ ਰਿਹਾ, ਸਿੰਗਰ ਆਪਣਾ ਕੰਮ ਕਰ ਰਿਹਾ, ਸਾਰਿਆਂ ਪੂਰਾ ਪੰਜਾਬੀ ਮਿਊਜ਼ਿਕ ਇੰਡਸਟਰੀ ਬੂਮ 'ਤੇ ਹੈ। ਅਸੀਂ ਚਾਹੁੰਦੇ ਹਾਂ ਕਿ ਜੇ ਕੋਈ ਇਹੋ ਜਿਹੀ ਪ੍ਰੋਬਲਮ ਆਈ ਹੈ ਜਾਂ ਅੱਗੇ ਆਊਗੀ, ਤਾਂ ਇਹਦੇ ਵਿੱਚ ਕੋਈ ਵੀ ਡਿਸਪਿਊਟ ਨਾ ਰਹੇ, ਰਜ਼ਾ ਰਜ਼ਾਮੰਦੀ ਦੇ ਨਾਲ ਰਾਜ਼ੀਨਾਮੇ ਹੋਣ, ਕੋਈ ਵੀ ਡਿਸਪਿਊਟ ਕਦੇ ਰਹੇ ਹੀ ਨਾ।
ਹੂੰ
ਸਾਡਾ ਕੋਈ ਵੀ ਨਹੀਂ ਹੈ ਕਿ ਅਸੀਂ ਕਿਸ ਕਿਸੇ ਨੂੰ ਕੁਛ ਦਿਖਾਉਣਾ ਹੈ ਜਾਂ ਕੋਈ ਸਾਡੇ ਖਿਲਾਫ ਕੋਈ ਦਰਖਾਸਤ ਦੇਵੇ। ਅਸੀਂ ਸਭ ਕੁਝ ਇਹਨੂੰ ਸੈਟਲ ਕਰਨਾ ਚਾਹੁੰਦੇ ਹਾਂ।
ਹੂੰ, ਠੀਕ ਹੈ ਜੀ। ਠੀਕ ਹੈ।